ਕੋਈ ਨਾ।
ਹਾਏ, ਆ ਪਏ ਨੇ।
ਹੁਣ ਦੱਸ, ਹੁਣ ਦੱਸ ਕਿਹਦਾ ਜਲੂਸ?
ਮੇਰੇ ਟੌਪਸ।
ਜੇ ਘਰੋਂ ਨਹੀਂ ਨਾ ਕੱਢ ਸਕਦਾ ਤਾਂ ਕਮ ਸੇ ਕਮ ਸਾਡਾ ਸਾਥ ਹੀ ਦੇ ਦੇ। ਮਾੜਾ ਮੋਟਾ ਰਲ ਮਿਲ ਕੇ ਉਹਨੂੰ ਘਰੋਂ ਕੱਢ ਦਈਏ, ਕੋਈ ਸ਼ਾਂਤੀ ਮਿਲ ਜੇ ਘਰ 'ਚ।
ਇਹ ਕੀ ਬੰਦਿਆਂ ਵਾਂਗੂ ਗੱਲ ਸੁਣ ਲਾ, ਮੇਰੇ ਘਰੋਂ ਨਿਕਲ ਜਾ ਹੁਣੀ ਇੱਥੋਂ, ਚੱਲ ਉੱਠ ਇੱਥੋਂ।
ਪ੍ਰਗਟ, ਇਹ ਕੀ ਬਦਤਮੀਜ਼ੀ ਆ?
ਕਰਾਉਣਾ ਤੈਨੂੰ ਚੋਰੀਆਂ ਮੈਂ।
ਮੈਂ ਘਰ ਛੱਡ ਕੇ ਕਿੱਥੇ ਆਉਂਗੀ?
ਚੱਲ ਜਾ ਮੇਰੇ ਘਰੋਂ, ਮੈਨੂੰ ਇੱਥੇ ਰੱਖਣ ਦੀ ਲੋੜ ਨਹੀਂ ਹੈਗੀ ਤੈਨੂੰ।
ਓਏ, ਆ ਕੀ ਕਰੀ ਜੰਨਾ?
ਕਰਨਾ ਕੀ ਆ ਬਾਈ, ਜਿਹੜਾ ਕੁਛ ਮੈਂ ਕਰ ਰਿਹਾ ਨਾ, ਮੇਰੇ ਤੋਂ ਪਹਿਲਾਂ ਤੈਨੂੰ ਕਰਨਾ ਚਾਹੀਦਾ ਸੀ। ਹੁਣ ਤੱਕ ਤੈਨੂੰ ਘਰੋਂ ਕੱਢ ਦੇਣਾ ਚਾਹੀਦਾ ਸੀ।
ਮੈਨੂੰ ਤਾਂ ਤੇਰੇ ਤੇ ਪਹਿਲਾਂ ਹੀ ਸ਼ੱਕ ਸੀਗਾ।
ਬਾਈ, ਹੱਥ ਕਰੀ ਜਾਨਾਗਾ ਉੱਤੋਂ।
ਚੁੱਪ ਕਰ ਜਾ ਕੁੜੀਏ ਤੂੰ।
ਹੱਦ ਆ ਸੋਡੇ ਵਾਲੀ, ਹੱਥ ਚੱਕਣ ਮੈਂ ਵੀ ਜਾਣਦੀ ਹੈਗੀ। ਮੈਨੂੰ ਲੱਗਦਾ ਹੁਣ ਮੈਨੂੰ ਵੀ ਹੱਥ ਚੱਕਣਾ ਹੀ ਪਊਗਾ।
ਉਹ ਚਾਹ ਲਿਆ ਦੇ, ਘੰਟਾ ਹੋ ਗਿਆ ਯਾਰ ਤੈਨੂੰ ਆਖੇ ਨੂੰ, ਲਿਆਉਣੀ ਆ ਤਾਂ ਲਿਆ ਦੇ, ਨਹੀਂ ਲਿਆਉਣੀ ਨਾ ਲਿਆ ਕੇ ਦੇ।
ਲਈ ਤਾਂ ਆਉਣੀ ਆ ਜਾ, ਉਹੀ ਲੱਗ ਜਾਣਾ ਬੜ ਖਾਂਗਾ ਵਾਂਗੂ ਪੈਂਦਾ ਹੈ। ਦੋ ਮਿੰਟ ਚ ਰਾਂਦ ਨਹੀਂ ਹੁੰਦੀ ਹੈਗੀ।
ਕੰਮ ਪਤਾ ਕਿੰਨੇ ਆ? ਸੌ ਕੰਮ ਨੇ, ਤੁਸੀਂ ਤਾਂ ਵਿਹਲੇ ਹੋ ਘਰੇ।
ਆਹੋ, ਜੇ ਅਸੀਂ ਵਿਹਲੀਆਂ ਤਾਂ ਬਸ ਰੱਬ ਦਾ ਨਾਮ ਆਗਾ। ਤੁਸੀਂ ਤਾਂ ਖੇਤ ਜਾ ਕੇ ਇੱਕ ਕੰਮ ਕਰਨਾ, ਸਾਨੂੰ ਪਤਾ ਨਾ ਘਰੇ ਕਿੰਨਾ ਕੰਮ ਹੈਗਾ। ਰਹਿੰਦਾ ਖੁੰਦਾ ਫਿਰ ਉਹਦੇ ਨਾਲ ਮੱਥਾ ਲਾਉਣਾ ਪੈਂਦਾ ਹੈਗਾ, ਉਹਨੇ ਕੰਮ ਦਾ ਡੱਕਾ ਤੋੜਦੀ।
ਉਹਨੂੰ ਛੇੜੀ ਜਾਂਦੀਆਂ ਰਹਿੰਦੀਆਂ ਸਾਰਾ ਦਿਨ, ਕੰਮ ਤਾਂ ਕਿਹੜਾ ਕਰਦਾ।
ਹੂੰ ਤੈਨੂੰ ਤਾਂ ਹਾਸੀ ਆਉਂਦੀ ਹੈਗੀ, ਕੰਮ ਕਿਹੜਾ ਕਰਦੀ ਹੋਰ ਤਾਂ ਇੱਥੇ ਅਮ, ਉੱਤੋਂ ਉੱਤਰ ਕੇ ਤੇਰੀ ਮਾਂ ਕਰਕੇ ਆਂਦੀ ਹੈ ਨਾ ਕੰਮ।
ਸ਼ਰਮ ਤਾਂ ਨਹੀਂ ਆਉਂਦੀ ਐ ਬੋਲਦੀ ਨੂੰ?
ਫਿਰ ਤੁਹਾਨੂੰ ਕਿਹੜਾ ਸ਼ਰਮ ਆਉਂਦੀ ਹੈ ਜਦੋਂ ਤੁਸੀਂ ਕਹਿੰਦੇ ਕਿ ਕਿਹੜਾ ਕਿਹੜਾ ਕੰਮ ਹੈਗਾ?
ਉਹ ਚੰਗਾ ਬਾਬਾ ਗੁਰੂ, ਕੰਨ ਨਾ ਖਾ ਮੇਰੇ, ਚੁੱਪ ਕਰਕੇ ਬਹਿ ਜਾ।
ਨਾ ਬੋਲ ਮਾਰਦਾ, ਫਿਰ ਉਹ ਤੋਂ ਫੜ ਲਾ ਚਾਹ ਆਪਣੀ ਭਰਜਾਈ ਤੋਂ, ਲਾਡਲੀ ਭਰਜਾਈ ਹੈ ਤੇਰੀ। ਚਾਹ ਕਿਵੇਂ ਬਣੀ ਹੈ ਨਾਲੇ?
ਆ ਵਧੀਆ।
ਭਾਬੀ, ਮੇਰੇ ਤਾਂ ਟੌਪਸ ਨਹੀਂ ਤੇ ਆਉਂਦੇ ਹੈਗੇ।
ਉਹ ਬਹਿ ਜਾ, ਇੱਥੇ ਬਹਿ ਜਾ।
ਬਹਿ ਜਾ।
ਬੈਠ ਕੇ ਜਾਵਾਂ?
ਕੀ ਹੋ ਗਿਆ? ਕਿਵੇਂ ਮੂੰਹ ਦਾ ਰੰਗ ਉੱਡਿਆ ਪਿਆ ਹੈਗਾ?
ਮੇਰੇ ਤਾਂ ਮੇਰੇ ਤਾਂ ਟੌਪਸ ਨਹੀਂ ਤੇ ਆਉਂਦੇ।
ਇੱਥੇ ਹੀ ਰੱਖ ਤੇ ਹੋਣਗੇ ਕਿਤੇ।
ਲੈ ਭਾਬੀ, ਮੈਂ ਤਾਂ ਸਾਰੇ ਲੱਭ ਲਏ, ਤੂੰ ਦੇਖਿਆ ਕਿਤੇ?
ਉਹ ਇੱਥੋਂ ਭਾਲ ਲੋ, ਕਿਤੇ ਰੱਖੇ ਹੋਣਗੇ, ਤੂੰ ਭਾਲ ਕੇ ਦੇ ਦੇ।
ਮੈਂ
ਤੁਹਾਨੂੰ
ਜਦ ਇਹਨੂੰ ਨਹੀਂ ਥਿਆਏ, ਮੈਨੂੰ ਕਿੱਥੋਂ ਲਿਆਉਣਗੇ? ਕਮਾਲ ਕਰੀ ਜਾਂਦਾ ਜਮੀ।
ਨਾ ਤੁਹਾਨੂੰ ਕੋਈ ਟੈਨਸ਼ਨ ਹੀ ਨਹੀਂ, ਮੇਰੇ ਅੱਧੇ ਤੋਲੇ ਦੇ ਟੌਪਸ ਨੇ ਉਹ।
ਉਹ ਕਿਹੜਾ ਸੂਈ ਆ ਵੀ ਕਿਤੇ ਦਿਖੂਗੇ ਨਹੀਂ?
ਓਹੋ, ਜੇ ਹੋਈ ਚੀਜ਼ ਘਰੇ ਹੀ ਹੋਊਗੀ, ਇੱਥੋਂ ਕੀ ਕੋਈ ਚੱਕ ਕੇ ਲੈ ਗਿਆ?
ਸਹੀ ਗੱਲ ਤਾਂ ਤੇਰੀ ਸਹੀ ਆ, ਚੀਜ਼ ਤਾਂ ਘਰੇ ਹੀ ਹੋਊਗੀ। ਤੈਂ ਉਹ ਕਮਰੇ ਸਾਰੇ ਦੇਖ ਲਏ?
ਭਾਬੀ, ਮੈਂ ਤਾਂ ਸਾਰੇ ਕਮਰੇ ਦੇਖੇ, ਇੱਕ ਕਮਰਾ ਹੀ ਰਹਿ ਗਿਆ ਬਸ ਆਪਣੇ ਘਰ ਦਾ।
ਉਹ ਚੱਲ ਮੈਂ ਦਿਖਾਉਣੀ ਆ, ਤੇਰੇ ਨਾਲ ਚੱਲਦੀ ਆ ਮੈਂ।
ਮੈਂ ਨਹੀਂ ਜਾਂਦੀ।
ਕਿਹੜਾ ਕਮਰਾ ਰਹਿ ਗਿਆ?
ਤੇਰੀ ਭਰਜਾਈ ਵਾਲਾ। ਜੋ ਉਹਦੇ ਸਾਰੇ ਕਮਰੇ ਦੇਖ ਲਏ ਨਾ, ਉਹਦੀ ਵੀ ਤਲਾਸ਼ੀ ਹੋਊਗੀ ਹੁਣ।
ਹੈ ਕਮਲੀਆਂ।
ਆ ਕੇ ਹੈ ਕਮਰੇ ਚੱਲ ਨਾਲ।
ਉਹ ਤੁਸੀਂ ਉਹਨੂੰ ਊਂ ਪੁੱਛ ਲਓ, ਕਈ ਵਾਰੀ ਇੱਥੇ ਰੱਖ ਰੁੱਖ ਤੇ ਹੁੰਦੇ ਆ।
ਆਏ ਕਿਵੇਂ ਬਾਈ, ਜਦੋਂ ਹੁਣ ਮੇਰੇ ਟੌਪਸ ਖੋਏ ਨੇ, ਮੈਂ ਤਾਂ ਸਾਰੇ ਕਿਤੇ ਲੱਭਿਆ ਹੀ।
ਲੈ ਤੁਸੀਂ ਉਹਨੂੰ ਐਂ ਪੁੱਛੋਗੀਆਂ ਤਾਂ ਉਹ ਕੀ ਸਮਝੂਗੀ ਮੇਰੇ ਤੇ ਦੋਸ਼ ਲਾਉਂਦੇ ਨੇ।
ਸਮਝੇ ਕੁਛ ਵੀ ਜਾਵੇ, ਮੇਰੇ ਤਾਂ ਟੌਪਸ ਖੋਏ ਨੇ।
ਕੁਛ ਮਰਜ਼ੀ ਸਮਝੀ ਚੱਲੇ, ਜੇ ਤਾਂ ਨਾਲ ਤੁਰਨਾ ਤਾਂ ਤੁਰ ਪਾ, ਨਹੀਂ ਬੈਠ ਕੇ ਤੇ ਚਾਹ ਹੀ ਪੀ ਚੱਲ।
ਬਾਈ, ਤੈਨੂੰ ਤਾਂ ਕੋਈ ਟੈਨਸ਼ਨ ਨਹੀਂ, ਮੈਂ ਦੇਖ ਲਿਆ।
ਤੁਸੀਂ ਤਾਂ ਨਾ ਉਹਦੇ ਜਵਾਕੜੀ ਮਗਰੋਂ ਹੀ ਪਈਆਂ ਰਹਿੰਦੀਆਂ। ਮੇਰੀ ਗੱਲ ਸੁਣ ਲੈ, ਜੇ ਉਹਦੇ ਕਮਰੇ 'ਚ ਕੁਛ ਨਾ ਥਿਆ ਤੇਰਾ ਜਲੂਸ ਕੱਢ ਦੂੰਗਾ।
ਕੱਢਦੀ ਮੇਰਾ ਜਲੂਸ, ਜੇ ਉਹਦੇ ਕਮਰੇ 'ਚ ਉੱਥੇ ਆ ਗਿਆ ਫਿਰ ਜਲੂਸ ਉਹਦਾ ਨਿਕਲੂਗਾ।
ਚੱਲ।
ਮਨਜ਼ੂਰ ਹੈ?
ਆ ਜਾਓ।
ਦੱਸ ਹੁਣ।
ਆ ਜਾਓ ਤੁਸੀਂ।
ਆ ਜਾ ਤੂੰ ਆ ਜਾ, ਦਿਮਾਗ ਖਰਾਬ ਕਰ ਰੱਖਿਆ ਇਹਨੇ।
ਆ ਜਾ ਆ ਜਾ ਸੋਨੀ।
ਕੀ ਹੋ ਗਿਆ ਬਈ?
ਉਹ ਮੇਰੀ ਗੱਲ ਸੁਣ, ਇਹਨਾਂ ਦੇ ਟੌਕਸ ਟੂਕਸ ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਈਆਂ।
ਖੜੇ ਹੋ ਮਾੜੇ ਇੱਥੋਂ, ਤੂੰ ਇੱਧਰ ਹੋ।
ਤੇ ਤੂੰ ਤਾਂ ਨਹੀਂ ਲਏ ਲੂਏ?
ਨਾ ਬਈ, ਮੈਂ ਤਾਂ ਲਏ ਨਹੀਂ।
ਸਮਾਰ ਕੇ ਦੇਖ ਭਾਬੀ ਇੱਥੇ।
ਉਧਰ ਦੇਖ ਪਰਲੇ ਪਾਸੇ।
ਓਏ ਊਂ ਪੁੱਛ ਲੋ, ਤੁਸੀਂ ਤਾਂ ਐ ਭਾਲਣ ਲੱਗ ਗਈਆਂ ਵੀ ਚੋਰਾਂ ਚੋਰੀ ਕੀਤੀ ਹੁੰਦੀ ਇਹਨੇ।
ਖੜ ਜਾ ਇੱਕ ਮਿੰਟ।
ਚੈੱਕ ਕਰ ਭਾਬੀ ਆ ਕੇ ਚ ਦੇਖ।
ਕੀ ਹੋ ਗਿਆ ਦੀਦੀ?
ਕੁਛ ਨਹੀਂ, ਇਹਦੇ ਟਾਪ ਸੁਕਮਾ ਕੇ ਨੇ ਸਾਰੇ ਕਮਰੇ ਦੇਖ ਲੈ।
ਮੇਰੇ ਟੌਪਸ ਖੋ ਗਏ। ਆ ਮੂਰਲੀ ਜਿੱਪ ਖੋਲ ਕੇ ਦੇਖ ਲਾ।
ਦੇਖਦੀ ਐ ਜੀ ਵੀ ਦੇਖਦੀ ਐ।
ਮੈਂ ਤਾਂ ਤੁਹਾਡੇ ਟੌਪਸ ਲਈ ਨਹੀਂ ਹੈਗੀ ਗੀ।
ਭਾਲ ਲਾ ਭਾਲ ਲਾ ਭਾਲ ਲਾ, ਕੋਈ ਨਾ ਤੇਰਾ ਮੈਂ ਕੱਢੂ ਜਲੂਸ ਜੀ ਜੇ ਨਾ ਤੇ ਤਾਂ।
ਫਿਰ ਦੇਖਣ ਦਾ ਕੋਈ ਮੁੱਲ ਲੱਗਦਾ ਗਾ? ਦੇਖਣ ਤਾਂ ਪਊ।
ਕੋਈ ਨਾ ਆਹੋ।
ਹਾਏ, ਆ ਪਏ ਨੇ
ਹੁਣ ਦੱਸ, ਹੁਣ ਦੱਸ ਕਿਹਦਾ ਜਲੂਸ
ਮੇਰੇ ਟੌਪਸ। ਮੇਰੀ ਗੱਲ ਸੁਣ, ਮੇਰੇ ਟੌਪਸ ਲੁਕੋਏ ਕਿਵੇਂ ਨੇ ਤੈਂ?
ਦੇਖ ਤਾਂ ਲੈ, ਉਹੀ ਨੇ।
ਉਹੀ ਤਾਂ ਹੈਗੇ ਨੇ।
ਨਹੀਂ ਦੀਦੀ, ਮੈਂ ਨਹੀਂ ਚੱਕੇ ਹੈਗੇ ਤੁਹਾਡੇ ਟੌਪਸ, ਤੁਹਾਨੂੰ ਕੋਈ ਗਲਤ ਫਹਿਮੀ ਹੋ ਗਈ।
ਉਹੀ ਨੇ ਦੇਖ।
ਆ ਦੇਖੋ ਨਾ, ਹੁਣ
ਨਹੀਂ ਬਈ, ਇਹ ਮੈਂ
ਬਾਈ, ਉਹ ਤਾਂ ਬੜਾ ਕਹਿੰਦਾ ਸੀਗਾ।
ਦੱਸ ਹੁਣ ਕਾਹਤੋਂ ਬੋਲ ਬੰਦ ਹੋ ਗਿਆ ਤੇਰਾ ਕਿ ਤੇਰਾ ਜਲੂਸ ਕੱਢੂੰਗਾ?
ਨਹੀਂ ਬਈ, ਇਹਨਾਂ ਦੇ ਕੋਈ ਚਾਲ ਆ ਮੈਨੂੰ ਫਸਾਉਣ ਦੀ।
ਚਾਲ ਆ, ਕਮਾਲ ਆ।
ਬਸ ਨੀ
ਪ੍ਰੀਤ, ਆ ਕੀ ਹੈ? ਟੌਕਸ ਤੇਰੀ ਗੱਟ ਚ ਕਿਵੇਂ ਆ ਗਏ? ਪ੍ਰੀਤ, ਮੈਨੂੰ ਨਾ ਤੇਰੇ ਤੋਂ ਆਹ ਉਮੀਦ ਨਹੀਂ ਸੀ ਵੀ ਤੂੰ ਇਹੋ ਜਿਹਾ ਘਟੀਆ ਕੰਮ ਵੀ ਕਰ ਦੇਂਗੀ।
ਵੀਰੇ, ਮੈਂ ਨਹੀਂ ਕੀਤਾ ਇਹ ਕੰਮ, ਮੈਨੂੰ ਫਸਾ- ਫਸਾਉਣ ਦੀ ਕੋਈ ਚਾਲ ਆ ਇਹਨਾਂ ਦੀ।
ਕਿਉਂ ਅਸੀਂ ਬੇਵਕੂਫਾਂ ਵੀ ਤੈਨੂੰ ਫਸਾਵਾਂਗੇ? ਨਾ ਤੂੰ ਸਾਡੇ ਘਰੇ ਚੋਰੀ ਕਰਨ ਆਈ ਸੀ।
ਨਾ ਪਹਿਲਾਂ ਤਾਂ ਤੈਂ ਕੁੜੀ ਊਂ ਕਢਵਾਤੀ ਹੈ, ਜੇ ਸੱਸ ਨੂੰ ਘਰੋਂ ਕੱਢਤੀ, ਤੇ ਹੁਣ ਆ ਚੱਕ ਕੇ ਹੁਣ ਜਮਾ ਕਹਿ ਦੇ ਵੀ ਤੇਰੇ ਸਹੁਰੇ ਆ ਪੇਕੇ ਵੇਚ ਕੇ ਖਾ ਗਏ ਹੈ।
ਵੀ ਵੀਰੇ, ਮੈਂ ਨਹੀਂ ਚੱਕੇ ਹੈਗੇ, ਇਹ ਮੈਨੂੰ ਫਸਾ ਰਹੀਆਂ ਨੇ, ਮੈਨੂੰ ਚੰਗੀ ਤਰ੍ਹਾਂ ਪਤਾ ਲੱਗ ਰਿਹਾ।
ਸ਼ਰਮ ਹੈਗੀ ਆ ਕਿ ਨਹੀਂ ਤੈਨੂੰ? ਆਹੋ, ਅਸੀਂ ਆਪੇ ਫਸਾ ਰਹੇ ਆ ਤੈਨੂੰ। ਕਮਾਲ ਵਾਲੇ ਤੇਰੇ ਵਾਲੀ।
ਜਦੋਂ ਚੋਰ ਫੜਿਆ ਜਾਂਦਾ ਨਾ, ਫਿਰ ਐਂ ਕਹਿੰਦਾ ਹੁੰਦਾਗਾ।
ਤੂੰ ਨਾ ਇਹਨਾਂ ਸਾਹਮਣੇ ਅੱਜ ਮੈਨੂੰ ਝੁਕਾਤਾ।
ਬਈ ਮੈਂ ਨਹੀਂ ਚੱਕੇ ਹੈਗੇ ਗੇ।
ਬਾਈ, ਮੇਰੀ ਗੱਲ ਸੁਣੋ, ਭਾਬੀ ਨੂੰ ਤਾਂ ਕਹਿੰਦਾ ਸੀ ਤੇਰਾ ਜਲੂਸ ਕੱਢੂ, ਹੁਣ ਦੱਸ ਇਹਦਾ ਕੀ ਕਰੀਏ ਹੁਣ ਇਹਦਾ?
ਕੱਢ ਜਲੂਸ ਇਹਦਾ, ਕੱਢ ਜਲੂਸ ਹੁਣ।
ਜਦ ਇਹਦੇ ਹੱਕ 'ਚ ਹੋਇਆ ਖੜਾ ਸੀਗਾ।
ਜਿਆਦੇ ਮੇਰ ਕਰਦਾ ਸੀਗਾ ਜੀ। ਮੈਂ ਤਾਂ ਤੈਨੂੰ ਬੁਰੀ ਲੱਗਦੀ ਸੀਗੀ, ਸਾਡੇ ਤੇ ਤਾਂ ਭੋਰਾ ਵੀ ਯਕੀਨ ਨਹੀਂ ਸੀ ਤੈਨੂੰ, ਇਹ ਤੇ ਮਹਾਰਾਣੀ ਤੇ ਜ਼ਿਆਦਾ ਯਕੀਨ ਸੀ।
ਮੈਂ
ਮੈਂ
ਝੂਠਾ ਨਿਕਲਿਆ ਇਹ, ਹੁਣ ਤਾਂ ਲੱਗ ਗਿਆ ਪਤਾ।
ਮੈਨੂੰ ਚੰਗੀ ਤਰ੍ਹਾਂ ਪਤਾ ਵੀ ਇਹ ਕਿਹਦਾ ਕੰਮ ਆ, ਤੁਹਾਡੇ ਦੋਨਾਂ ਚੋਂ ਇੱਕ ਦਾ ਕੰਮ ਹੈਗਾ।
ਕਿਹਦਾ ਕੰਮ ਹੈ?
ਅੱਛਾ, ਅਸੀਂ ਤਾਂ ਤੇਰੇ ਕਮਰੇ ਚ ਆਈਆਂ ਵੀ ਨਹੀਂ।
ਜਦੋਂ ਹੁਣ ਫੜੀ ਗਈ ਹਨਾ, ਹੁਣ ਸਾਨੂੰ ਹੀ ਕਹਦੇ ਵੀ ਹਾਂ ਤੁਸੀਂ ਰੱਖ ਕੇ ਗਈ ਹੋ।
ਹਾਂ, ਬੜੇ
ਮੈਨੂੰ ਤਾਂ
ਪ੍ਰੀਤ, ਤੂੰ ਚੁੱਪ ਕਰ ਜਾ ਬਸ, ਮੈਨੂੰ ਲੱਗ ਗਿਆ ਪਤਾ ਬਸ।
ਚਲਾਕੇ ਨੇ। ਹਾਂ, ਲੱਗ ਗਿਆ ਪਤਾ। ਕੀ
ਤੇਰੇ ਪਿੱਛੇ ਮੈਂ
ਘਰੋਂ ਨਿਕਲ ਜਾ, ਸਾਡੇ ਘਰੋਂ ਹੀ ਨਿਕਲ ਜਾ, ਪਤਾ ਨਹੀਂ ਹੋਰ ਕੀ ਕੀ ਚੋਰੀਆਂ ਕਰੇਂਗੀ ਹਜੇ।
ਪਤਾ ਲੱਗ ਗਿਆ?
ਤੇਰੇ ਪਿੱਛੇ ਨਾ ਮੈਂ ਇਹਨਾਂ ਨਾਲ ਵੀ ਲੜਦਾ ਰਿਹਾ, ਮੈਨੂੰ ਨਹੀਂ ਪਤਾ ਸੀਗਾ ਤੂੰ ਆਹ ਗੰਦੀ ਹਰਕਤ ਕਰ ਦੇਂਗੀ।
ਹਾਂ, ਤਾਂ ਮੈਂ ਜਿੰਦਾ ਕੁੰਡਾ ਨਹੀਂ ਲਾਉਂਦੀ ਸੀ, ਸਾਰਾ ਸਮਾਨ ਐ ਸੁੱਟ ਕੇ ਜਾ ਵੜਦੀ ਸੀ, ਹੁਣ ਪਤਾ ਲੱਗ ਗਿਆ।
ਸਹੀ ਕਹਿੰਦੇ ਹੁੰਦੇ, ਜਿਹੜੀਆਂ ਆਏ ਆ ਜਾਣ ਉਹ ਘਰ ਕਦੇ ਨਹੀਂ ਵਸਾਉਂਦੀਆਂ, ਲੁੱਟਦੀਆਂ ਹੀ ਹੁੰਦੀਆਂ। ਤੂੰ ਲੁੱਟਣੀ ਆਈ ਹੋਈਆਂ ਸਾਡੇ ਘਰ ਨੂੰ।
ਨਾ ਹੁਣ ਕਾਹਨੂੰ ਆ ਜਾਂਦੇ ਆ ਕੇ ਬੋਲਣਾ ਹੀ ਭਰਾ ਨਾਲ ਹੁਣ ਆਪਦੀ ਨਾਲ ਨਿਕਲ ਗਿਆ ਪਤਾ ਹੁਣ।
ਹੁਣ ਤਾਂ ਵੀ ਬੋਲਿਆ ਵੀ ਨਹੀਂ ਹੈਗਾ।
ਮੈਨੂੰ ਪਤਾ ਗਾ, ਤੁਹਾਡੇ ਹੀ ਕੰਮ ਆ ਇਹ।
ਦੇਖ ਆ ਕਿ ਸੋਡਾ ਕੰਮ ਹੈ। ਦੇਖ ਤਾਂ ਸੀ ਮਿੱਠੋ ਮਾਸੀ, ਸ਼ਰਮ ਨਹੀਂ ਆਉਂਦੀ ਕੰਜਰੀ ਨੂੰ।
ਸ਼ਰਮ ਹੀ ਨਹੀਂ ਮੰਨਦੀ ਹੈਗੀ ਹਜੇ। ਭਾਬੀ, ਮੈਨੂੰ ਤਾਂ ਐਸੇ ਨੂੰ ਘਰੋਂ ਕੱਢੂ, ਬਾਈ ਤਾਂ ਕੱਲਾ ਬੋਲ ਬੋਲ ਕੇ ਚੁੱਪ ਕਰ ਗਿਆ। ਆਪਣੀ ਤਾਂ ਮੈਨੂੰ ਐ ਲੱਗਦਾ ਆਹ ਸਕੀਮ ਵੀ ਫੇਲ ਹੋ ਗਈ।
ਐ ਕਿਵੇਂ ਫੇਲ ਹੋ ਗਈ ਸਕੀਮ? ਜਿਵੇਂ ਪਾਏ ਸੀ ਨਾ ਬੈਗ 'ਚ ਉਹਦੇ, ਤੇ ਹੁਣ ਉਹਨੂੰ ਘਰੋਂ ਵੀ ਐਂ ਕਢਵਾਉਂ, ਤੂੰ ਦੇਖਦੀ ਜਾਈਂ, ਸਕੀਮ ਨਹੀਂ ਫੇਲ ਹੋਣ ਦਿੰਦੀ।
ਨਾ,
ਬੋਲ ਕੇ ਗਿਆ ਨਾ, ਕੋਈ ਗੱਲ ਨਹੀਂ।
ਮੈਨੂੰ ਨਹੀਂ ਲੱਗਦਾ ਭਾਬੀ।
ਤੈਨੂੰ ਕਿਉਂ ਨਹੀਂ ਲੱਗਦਾ? ਚੱਲ ਮਗਰੇ, ਜੇ ਨਾ ਉਹਨੂੰ ਗੁੱਤੋਂ ਫੜ ਕੇ ਘਰੋਂ ਕਢਵਾਇਆ, ਮੈਨੂੰ ਵੀ ਅਮਨ ਨਾ ਕਹੀਂ।
ਆ ਜਾ, ਆ ਜਾ ਫਿਰ ਦੇਖ ਲਾ।
ਚੱਲ।
ਆ ਬਹਿ ਗਿਆ ਦੇਖ ਲਾ ਆ ਕੇ ਆਪ ਤਾਂ। ਨਾ ਇੱਥੇ ਬੈਠੇ ਤਾਂ ਸਰ ਜੂਗਾ ਤੈਨੂੰ? ਕੀ ਕਿਹਾ ਸੀਗਾ ਮੈਂ ਤੈਨੂੰ? ਤੂੰ ਤਾਂ ਮੈਨੂੰ ਕਹਿੰਦਾ ਸੀ ਕਿ ਮੈਂ ਤੇਰਾ ਜਲੂਸ ਕੱਢੂ, ਕੱਢਣਾ ਹੁਣ ਉਹਦਾ ਜਲੂਸ। ਆ ਲੈ, ਆ ਉਹਦੇ ਕੋਲ ਚ ਨਿਕਲਿਆ ਨਾ। ਉਹਦੇ ਸਹੁਰੇ ਨੂੰ ਮੂੰਹ ਦਿਖਾਉਣ ਜੋਗਰੇ ਹੈਗੇ ਸੀ, ਅਗਲਾ ਕਹਿੰਦਾ ਪੇਕੇ ਵੇਚ ਕੇ ਖਾ ਗਏ।
ਹੁਣ ਤਾਂ ਨਾ ਮੈਂ ਵੀ ਤੁਹਾਡੀ ਅੱਖ 'ਚ ਅੱਖ ਪਾਉਣ ਜੋਗਾ ਨਹੀਂ ਰਿਹਾ।
ਕਾਹਨੂੰ ਰਹੇਗਾ? ਕਰ ਮੈਂ ਹੱਥਾਂ ਆਉਂਦੀਆਂ ਸਮਾਰ ਕੇ ਲਾਇਆ ਕਰ ਮਗਰ।
ਮੈਨੂੰ ਨਹੀਂ ਪਤਾ ਸੀਗਾ ਉਹ ਇੱਥੋਂ ਤੱਕ ਗਿਰ ਜੂਗੀ।
ਹਜੇ ਤਾਂ ਤੂੰ ਦੇਖੀ, ਹਜੇ ਤਾਂ ਕੱਲੇ ਆਹੀ ਚੱਕੇ ਨੇ ਕਾਂਟੇ ਕੁੜੀ ਦੇ। ਹਜੇ ਤਾਂ ਜਿੱਦੇ ਹੋਰ ਫੁੰਝਾ ਮਾਰਿਆ ਨਾ, ਉਹਦੇ ਪਤਾ ਲੱਗੂਗਾ ਤੈਨੂੰ, ਉਦੋਂ ਅੱਖਾਂ ਖੁੱਲਣਗੀਆਂ। ਤੇਰੇ ਤਾਂ ਪੱਟੀ ਬੰਨੀ ਹੋਈ ਆ ਹਜੇ।
ਅਮਨ, ਤੂੰ ਸਹੀ ਸੀਗੀ ਯਾਰ, ਮੈਂ ਐਵੇਂ ਨਾ ਉਹਦੇ ਪਿੱਛੇ ਤੇਰੇ ਨਾਲ ਲੜੀ ਗਿਆ ਗਾ।
ਨਾ ਨਾ, ਮੈਂ ਗਲਤ ਸੀ, ਉਹ ਸਹੀ ਸੀ। ਤੈਨੂੰ ਤਾਂ ਉਹੀ ਸਹੀ ਲੱਗਦੀ, ਹੁਣ ਵੀ ਸਹੀ ਲੱਗਦੀ ਹੋਣੀ ਆ ਤੈਨੂੰ ਤਾਂ ਉਹ ਹਜੇ। ਹਜੇ ਵੀ ਨਹੀਂ ਗਲਤ ਹੋਣੀ ਉਹ।
ਓਏ ਨਹੀਂ ਲੱਗਦੀ ਯਾਰ, ਮਰੀ ਜੰਨੀ ਆ ਤੂੰ।
ਸਾਰੀ ਉਮਰ ਲਈ ਨਾ ਕੁੜੀ ਦੇ ਸਹੁਰੇ ਕਨੀ ਨੀਵੀਂ ਪੈ ਗਈ ਸੀ। ਉਹਦੀ ਸੱਸ ਨੇ ਤਾਂ ਕਹਿ ਦੇਣਾ ਸੀ ਤੇਰੇ ਪੇਕੇ ਵੇਚ ਕੇ ਖਾ ਗਏ। ਸਿਉਣਾ ਪਤਾ ਹੁਣ ਕਿੰਨਾ ਮਹਿੰਗਾ ਹੋਇਆ ਪਿਆ।
ਹੁਣ ਫਿਰ ਮੈਂ ਕੀ ਕਰਾਂ, ਤੂੰ ਦੱਸ ਦੇ।
ਕੀ ਕਰਨਾ ਹੈ? ਘਰੋਂ ਕੱਢ। ਜਿਵੇਂ ਸਾਨੂੰ ਕਹਿੰਦਾ ਸੀ ਨਾ ਥੋੜਾ ਜਲੂਸ ਕੱਢੂੰਗਾ, ਕੱਢ ਜਲੂਸ ਹੁਣ ਉਹਦਾ।
ਘਰੋਂ ਕਿਵੇਂ ਕੱਢਾਂ?
ਆਹੋ, ਜੇ ਘਰੋਂ ਜਾਊਗੀ ਤਾਂ ਤੇਰਾ ਜੀ ਨਹੀਂ ਲੱਗਣਾ ਫਿਰ।
ਓਏ ਉਹੀ ਨਾ ਸਾਰਾ ਦਿਨ ਮਾਰੀ ਜਾਇਆ ਕਰ ਤੂੰ।
ਮਾਰੀ ਜਾਇਆ ਕਰ ਸਾਰਾ ਦਿਨ। ਹਾਂ, ਮੈਂ ਤਾਂ ਬੁਰੀ ਲੱਗਦੀ ਨਾ ਫਿਰ ਜਦੋਂ ਬੋਲਦੀ ਐ। ਨਾ ਕੁੜੀ ਦੀਆਂ ਚੀਜ਼ਾਂ ਚੱਕਣ ਦੀ ਕੀ ਲੋੜ ਸੀ ਉਹਨੂੰ? ਜੇ ਜਵਾਕ ਨੇ ਚੱਲ ਲਾ ਕੇ ਉੱਥੇ ਦਰਾਜ ਤੇ ਰੱਖ ਤੇ, ਉਧਰ ਜਾਣ ਦੀ ਨੂੰ ਕੀ ਲੋੜ ਸੀ? ਮੈਂ ਇਹਦੇ ਕਮਰੇ 'ਚ ਕਿੰਨਾ ਕੁ ਵੜਦੀ ਐ।
ਓਏ ਉਹੀ ਤਾਂ ਮੈਂ ਸੋਚੀ ਜੰਨਾ ਗਾ ਵੀ ਉਹਨੂੰ ਆਹ ਲੁਕਾਉਣ ਦੀ ਕੀ ਲੋੜ ਪੈ ਗਈ।
ਮੈਂ ਤਾਂ ਭਾਈ ਸਾਰਾ ਦਿਨ ਨਾ ਡੰਗਰਾਂ ਕੰਨੀ ਫਿਰਦੀ ਰਹਿੰਦੀ ਐ, ਐ ਨਹੀਂ ਪਤਾ ਕੀ ਚੱਕ ਕੇ ਬੈਗ 'ਚ ਪਾ ਲਿਆ ਆਪਦੇ 'ਚ। ਹੁਣ ਤਸੱਲੀ ਚੱਕੀ ਗਈ ਸਾਨੂੰ ਤਾਂ ਹੁਣ ਇਹਦੀ।
ਹੁਣ ਤਾਂ ਕੋਈ ਇਹੋ ਜਿਹਾ ਜੁਗਾੜ ਲਾਉਣਾ ਪਊਗਾ ਵੀ ਇਹਨੂੰ ਕਿੱਥੋਂ ਭੇਜ ਹੀ ਦੇਗੇ।
ਤੇ ਇੱਥੋਂ ਨੀ ਜੰਗਾੜ ਲੱਗਦੇ ਨਾ ਤੇਰੇ ਭਰਾ ਤੋਂ ਲੱਗਣ। ਤੁਸੀਂ ਤਾਂ ਦੋਨੇ ਨਾ ਭਿੱਜੀ ਬੱਕਰੀ ਵਰਗੇ ਹੋਏ ਪਏ ਹੋ ਮੂਹਰੇ ਇਹਦੇ।
ਉਹ ਤੈਨੂੰ ਕੀ ਪਤਾ ਕਿ ਮਰੀ ਜੰਨੀ ਆ ਤੂੰ। ਸੌ ਸੋਚਣਾ ਪੈਂਦਾ ਗਾ ਕੁਛ।
ਆਹੋ, ਸਾਰੇ ਪਤਾ ਹੈ, ਸਭ ਕੁਝ ਪਤਾ ਮੈਨੂੰ। ਤੇਰਾ ਨੀ ਜੀ ਕਰਦਾ ਭੇਜਣ ਨੂੰ।
ਜੀ ਤਾਂ ਮੇਰਾ ਵੀ ਕਰਦਾ ਵੀ ਧੱਕੇ ਮਾਰ ਕੇ ਕੱਢ ਦਿਆਂ ਬਾਹਰ ਇਹਨੂੰ, ਤੇ ਜਦੋਂ ਲੋਕਾਂ ਨੂੰ ਪਤਾ ਲੱਗੂਗਾ ਫਿਰ।
ਹਾਂ, ਇਹ ਉਤਲੋ ਮਨੋਂ ਕਹਿਣਾ। ਹੁਣ ਕਿਹੜਾ ਪਤਾ ਨਹੀਂ ਲੋਕਾਂ ਨੂੰ ਵੀ ਕੀ ਖੇਡਾਂ ਖੇਡਦੇ ਨੇ ਇਹ।
ਓਏ ਹੁਣ ਤਾਂ ਆਪਣੇ ਘਰ 'ਚ ਚੱਲਦਾ ਜਿਹੜਾ ਕੁਛ ਚੱਲਦਾ, ਤੇ ਜਦੋਂ ਉਹਨੂੰ ਧੱਕੇ ਦੇ ਕੇ ਬਾਹਰ ਕੱਢਿਆ ਉਹ ਤਾਂ ਸਾਰੇ ਪਿੰਡ ਨੂੰ ਪਤਾ ਲੱਗੂਗਾ, ਤਾਂ ਨਹੀਂ ਮੈਂ ਇਹੋ ਜਿਹਾ ਕੁਛ ਕਰ ਰਿਹਾ।
ਕੀ ਜਲੂਸ ਨਿਕਲੂਗਾ? ਹੁਣ ਤਾਂ ਗੱਲ ਘਰ ਚ ਆ ਨਾ, ਵੀ ਗੱਲ ਜੇ ਹੁਣ ਧੱਕੇ ਮਾਰੂੰਗਾ ਫਿਰ ਪਤਾ ਲੱਗੂਗਾ। ਬਾਹਰ ਤਾਂ ਸਾਰਿਆਂ ਨੂੰ ਪਤਾ ਹੈ ਵੀ ਇਹਨਾਂ ਦੇ ਘਰ ਚ ਕੀ ਚੱਲਦਾ ਕੀ ਨਹੀਂ।
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੇ ਆਹ ਫੜ, ਮੈਂ ਕਰਦਾ ਕੋਈ ਜੁਗਾੜ ਉਹਨੂੰ ਘਰੋਂ ਬਾਹਰ ਕੱਢਣ ਦਾ।
ਨਾ ਕਰਦਾ ਨਾਲੇ ਹੋਰ
ਤੇ ਨਾਲੇ ਨਾ ਤੂੰ ਐਵੇਂ ਨਾ ਲੜੀ ਜਾਇਆ ਕਰ ਮੇਰੇ ਨਾਲ ਉਹਦੇ ਪਿੱਛੇ।
ਲੜੀ ਜਾਇਆ ਕਰ। ਆ ਵੀਰਪਾਲ ਨਾ ਕੋਠੇ ਤੇ ਖੜੀ ਸੀ, ਸਭ ਕੁਝ ਦੇਖਦੀ ਰਹਿੰਦੀ ਆ ਉਹ।
ਉਹ ਵੀਰਪਾਲ ਦਾ ਤਾਂ ਕੰਮ ਹੀ ਹੈ।
ਆਹੋ ਕੰਮ ਹੈਗਾ, ਗਲਤੀਆਂ ਆਪਦੇ ਕਰਦੇ ਨੇ, ਲੋਕਾਂ ਦਾ ਕੀ ਕੰਮ ਆ, ਉਹਨਾਂ ਨੂੰ ਹੀ ਲੜਦੇ ਫਿਰਦੇ ਹੋ, ਖਾਂਦੇ ਫਿਰਦੇ ਹੋਗੇ।
ਲੋਕਾਂ ਦੇ ਘਰਾਂ 'ਚ।
ਆਪਦੀ ਤਾਂ ਮਾਰਨਾ ਗੋਲੀ ਨਿਗਾਹ ਦੇ ਵਿੱਚ ਦੀ।
ਹੁਣ ਤੇਰੇ ਨਾਲ ਮਾਰਾਂ ਗੋਲੀ ਮੈਂ?
ਆਹੋ ਫਿਰ ਉਹਨੂੰ ਐ ਨਾ ਕਹਿ।
ਉਹੀ ਬੋਲੀ ਜਾਂਦੀ ਆ ਜਦੋਂ ਮੈਂ ਤੈਨੂੰ ਕਹਿ ਤਾ ਵੀ ਮੈਂ ਕਰਦਾ ਕੋਈ ਹੱਲ।
ਬੋਲੀ ਜਾਂਦੀ ਹੈ ਨਾਲੇ ਹੋਰ। ਸਾਡੇ ਮਾਰ ਗੋਲੀ, ਸਾਨੂੰ ਮਾਰ ਦੇ।
ਮੇਰੇ ਸਾਲੇ ਦੀ ਸਾਰਾ ਦਿਨ ਲੜੀ ਜਾਂਦੀ ਰਹਿੰਦੀ ਆ, ਨਾ ਕੋਈ ਕਰਨ ਦੇਵੇ ਕੁਛ।
ਸਾਰਾ ਦਿਨ ਲੜੀ ਜਾਂਦੀ ਹੈ ਨਾਲੇ ਹੋਰ। ਆਹੋ ਹੁਣ ਵਗ ਜਾ ਅੰਦਰ। ਅੰਦਰੋਂ ਬਾਹਰ ਆ ਕੇ ਨਿਕਲਿਆ ਸੀ, ਹੁਣ ਫਿਰ ਅੰਦਰ ਉਹਦੇ ਕੋਲ ਬਹਿ ਜਾ ਵੀ ਪੁੱਛਾਂ ਉਹਨੂੰ ਵੀ ਇਹ ਕਿਹਦੀ ਗਲਤੀ ਹੈ ਕਿਹਦੀ ਨਹੀਂ। ਜਮਾਂ ਨੀ ਖੜਾ ਛੱਡਦਾ ਚੌਰਾ ਉਹਦਾ, ਲੇਲਕੜੀ ਕੁੱਤੀ ਵਾਂਗੂ ਨਾਲ ਨਾਲ ਰਹਿੰਦਾ ਉਹਦੇ।
ਪ੍ਰੀਤ।
ਬਸ ਬਈ, ਹੁਣ ਕੁਛ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਗੀ। ਮੈਨੂੰ ਇੱਕ ਤੁਹਾਡੇ ਤੋਂ ਆਸ ਸੀ ਵੀ ਤੁਸੀਂ ਵੀ ਮੇਰੇ ਨਾਲ ਹੋ, ਮੇਰੀ ਅੱਜ ਉਹ ਆਸ ਵੀ ਟੁੱਟ ਗਈ। ਮੈਨੂੰ ਲੱਗਦਾ ਹੁਣ ਮੈਨੂੰ ਇਹ ਘਰ ਛੱਡ ਕੇ ਚਲੇ ਜਾਣਾ ਚਾਹੀਦਾ ਗਾ। ਮੇਰਾ ਇੱਥੇ ਰਹਿਣ ਦਾ ਕੋਈ ਮਤਲਬ ਨਹੀਂ। ਮੈਂ ਇੱਕ ਆਪਦੇ ਪਿਆਰ ਨੂੰ ਪਾਉਣ ਵਾਸਤੇ ਇੱਥੇ ਰਹਿਣਾ ਚਾਹੁੰਦੀ ਸੀ, ਤਾਂ ਮੈਂ ਬੇਇੱਜ਼ਤੀ ਸਹੀ ਜਾਂਦੀ ਸੀ। ਹੁਣ ਮੇਰੇ ਤੇ ਚੋਰੀ ਦੇ ਇਲਜ਼ਾਮ ਵੀ ਲੱਗਣ ਲੱਗ ਗਏ। ਹੁਣ ਮੈਨੂੰ ਲੱਗਦਾ ਮੇਰਾ ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ ਗਾ।
ਉਹ ਨਾ ਨਾ ਪ੍ਰੀਤ, ਇਹੋ ਜਿਹੀਆਂ ਗੱਲਾਂ ਨਾ ਕਰ ਤੂੰ। ਮੇਰੀ ਗੱਲ ਸੁਣ, ਹੁਣ ਜਿਹਦੀ ਖਾਤਰ ਤੂੰ ਇੰਨਾ ਕੁਛ ਛੱਡ ਕੇ ਆਈ ਹੈ, ਉਸ ਨੂੰ ਪਾਉਣ ਦੀ ਖਾਤਰ ਤੈਨੂੰ ਇੰਨਾ ਕੁਛ ਤਾਂ ਝੱਲਣਾ ਹੀ ਪਊਗਾ। ਤੈਨੂੰ ਇੱਥੋਂ ਘਰੋਂ ਕੱਢਣ ਦੀਆਂ ਵਾਰੀ ਵਾਰੀ ਚਾਲਾਂ ਚੱਲੇ ਚੱਲੀਆਂ ਜਾ ਰਹੀਆਂ ਨੇ, ਮੈਨੂੰ ਪਤਾ ਹੈ, ਤੇ ਅੱਗੇ ਵੀ ਚੱਲੀਆਂ ਜਾਣਗੀਆਂ।
ਬਈ ਇਹੀ ਬਈ ਇਹੀ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ ਵੀ ਮੈਂ ਕੋਈ ਚੋਰੀ ਨਹੀਂ ਕੀਤੀ, ਉਹਨਾਂ ਦੀ ਇੱਕ ਪਲੈਨਿੰਗ ਆ ਮੈਨੂੰ ਫਸਾਉਣ ਦੀ।
ਉਹ ਮੈਨੂੰ ਸਭ ਕੁਛ ਪਤਾ ਹੈਗਾ, ਪਰ ਫੇਰ ਵੀ ਕੋਈ ਨਾ, ਉਹਨਾਂ ਨੂੰ ਚਾਲਾਂ ਚੱਲ ਲੈਣ ਦੇ ਆਪਦੀਆਂ, ਫਿਰ ਇਹ ਜਿਹਾ ਕੁਛ ਤੈਨੂੰ ਸਾਰਾ ਕੁਛ ਝੱਲਣਾ ਪਊਗਾ। ਅੱਗੇ ਵੀ ਪਤਾ ਨਹੀਂ ਕਿੰਨੀਆਂ ਕੁ ਉਹ ਸਾਜ਼ਿਸ਼ਾਂ ਖੇਡਣਗੇ ਤੈਨੂੰ ਘਰੋਂ ਕੱਢਣ ਲਈ, ਪਰ ਤੂੰ ਡਟੀ ਰਹਿਣਾ ਗਾ, ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ। ਤੇ ਨਾਲੇ ਜਦੋਂ ਮੈਂ ਤੈਨੂੰ ਝਿੜਕ ਰਿਹਾ ਸੀ ਨਾ, ਉੱਥੇ ਮੈਂ ਆਪਦੀ ਜਗ੍ਹਾ ਸਹੀ ਸੀਗਾ, ਕਿਉਂਕਿ ਜੇ ਉਦੋਂ ਮੈਂ ਤੈਨੂੰ ਤੈਨੂੰ ਕੁਛ ਵੀ ਨਾ ਬੋਲਦਾ ਤਾਂ ਮੇਰੇ ਘਰਦਿਆਂ ਦੇ ਮਨ 'ਚ ਇਹ ਜਾਣਾ ਸੀਗਾ ਵੀ ਆਪਣੇ 'ਚ ਕੁਛ ਗਲਤ ਚੱਲ ਰਿਹਾ ਗਾ। ਮੈਂ ਉਸ ਜਗ੍ਹਾ 'ਤੇ ਸਹੀ ਸੀਗਾ, ਪਰ ਮੈਨੂੰ ਸਾਰਾ ਕੁਛ ਪਤਾ ਹੈਗਾ ਕੌਣ ਸਹੀ ਆ, ਕੌਣ ਗਲਤ ਹੈਗਾ।
ਬਸ ਬਈ, ਹੁਣ ਤੁਹਾਨੂੰ ਕੁਛ ਬੋਲਣ ਦੀ ਲੋੜ ਨਹੀਂ। ਹੁਣ ਮੇਰਾ ਹੌਸਲਾ ਹੋਰ ਵੀ ਵੱਧ ਗਿਆ। ਮੈਂ ਨਾ ਹੁਣ ਇੱਥੇ ਡਟੀ ਰਹੂੰਗੀ, ਮੈਂ ਇਹ ਘਰ ਛੱਡ ਕੇ ਨਹੀਂ ਜਾਂਦੀ। ਮੈਨੂੰ ਪਤਾ ਉਹ ਮੈਨੂੰ ਇਹ ਕੱਢਣ ਵਾਸਤੇ ਇਹ ਚਾਲਾਂ ਚੱਲਦੀਆਂ ਨੇਗੀਆਂ।
ਦੇਖ ਲਾ, ਤੂੰ ਸਾਰਾ ਕੁਛ ਛੱਡ ਕੇ ਪ੍ਰਗਟ ਦੀ ਖਾਤਰ ਆਈ ਹੈ ਨਾ, ਉਹਨੂੰ ਪਾਉਣ ਦੀ ਖਾਤਰ ਬਹੁਤ ਮੁਸ਼ਕਲਾਂ ਝੱਲਣੀਆਂ ਪੈਣਗੀਆਂ ਤੈਨੂੰ।
ਹਾਂ ਬਾਈ।
ਨਾਲੇ ਬਈ ਸੋਨੀ ਦੀਦੀ ਆਪਦੇ ਸਹੁਰਿਆਂ ਤੋਂ ਆਈ ਆ, ਉਹ 'ਚ ਮੇਰੀ ਕੀ ਗਲਤੀ ਆ? ਇਹ ਉਹ ਗੱਲ ਨੂੰ ਵੀ ਕਹਿੰਦੀਆਂ ਤੇਰੇ ਕਰਕੇ ਇਹ ਆਪਦਾ ਘਰ ਛੱਡ ਕੇ ਆਈ ਆ, ਨਾਲੇ ਉੱਥੇ ਮੇਰੀ ਕੀ ਗਲਤੀ ਆ?
ਕੋਈ ਉਹ ਤੈਨੂੰ ਪਸੰਦ ਨਹੀਂ ਕਰਦੀਆਂ, ਹਰ ਇੱਕ ਗੱਲ ਤੇਰੇ ਤੇ ਸਿੱਟਦੀਆਂ ਨੇਗੀਆਂ ਉਹ, ਤਾਂ ਕਰਕੇ ਕੋਈ ਗੱਲ ਨਹੀਂ, ਜੋ ਕੁਛ ਕਹਿਣੀ ਆ ਕਹੀ ਜਾਣ ਦੇ, ਤੈਨੂੰ ਝੱਲਣਾ ਤਾਂ ਪੈਣਾ ਹੀ ਹੈ ਇੰਨਾ ਕੁ ਤਾਂ।
ਸਹੀ ਗੱਲ ਆ ਬਈ, ਜਿੱਥੇ ਇੰਨਾ ਕੁਛ ਝੱਲ ਲਿਆ ਹੋਰ ਝੱਲ ਲਵਾਂਗੇ।
ਚੱਲ ਠੀਕ ਹੈ, ਮੈਂ ਚੱਲਿਆ, ਤੂੰ ਬਾਕੀ ਕੋਈ ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਮੈਂ ਹੈਗਾ ਤੇਰੇ ਨਾਲ।
ਠੀਕ ਆ ਬਈ। ਚੱਲ ਇਹਨਾਂ ਨੇ ਜੋ ਕਰਨਾ ਕਰ ਲਿਆ, ਚੱਲ ਸਨੀ ਵੀਰਾ ਤਾਂ ਮੇਰੇ ਨਾਲ ਆ, ਹੁਣ ਮੈਨੂੰ ਕੋਈ ਪਰਵਾਹ ਨਹੀਂ ਹੈਗੀ ਕਿਸੇ ਗੱਲ ਦੀ।
ਮੇਰੀ ਗੱਲ ਸੁਣ ਬਾਈ, ਜਿਹੜੀ ਉਹ ਲਿਆ ਕੇ ਬਿਠਾ ਰੱਖੀ ਹੈ ਨਾ, ਉਹਨੂੰ ਸਮਝਾ ਲਾ।
ਕਿਹਨੂੰ ਸਮਝਾ ਲਾਂ ਮੈਂ?
ਅੱਛਾ ਹੁਣ ਤੈਨੂੰ ਪਤਾ ਨਹੀਂ ਵੀ ਤੂੰ ਕੀ ਲਿਆ ਕੇ ਬਿਠਾਈ ਆ, ਕੌਣ ਬਿਠਾਈ ਆ।
ਉਹ ਭੈਣੇ ਕੀ ਫਾਇਦਾ ਉਹੀ ਗੱਲਾਂ ਨੂੰ ਡੇਲੀ ਡੇਲੀ ਛੇੜਨ ਦਾ।
ਅੱਜ ਮੇਰੇ ਟੌਪਸ ਚੱਕ ਲਿਓ ਨੇ, ਮੇਰੇ ਸਿਉਣੇ ਦੇ ਟੌਪਸ ਲਗੋ ਲਿਓ ਨੇ ਚੱਕ ਕੇ।
ਕੀ ਫੇਰ?
ਫੇਰ ਕੀ ਕਿਹਾ ਜੇ ਫੇਰ ਕਹਿੰਦਾ ਗਾ।
ਉਹ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨੇ ਚੱਕੇ ਹੈਗੇ?
ਉਹਦੀ ਕਿੱਟ ਚੋਂ ਨਿਕਲੇ ਨੇ।
ਆਹੋ, ਸਾਨੂੰ ਤਾਂ ਆਪੇ ਪਤਾ ਲੱਗਣਾ ਹੈਗਾ। ਸਾਰਾ ਤਾਂ ਘਰ ਸਣ ਮਾਰਿਆ ਇਹਨੇ, ਕੱਢ ਕੇ ਪੈਣ ਲੱਗੀ ਨੇ ਦਰਾਜ ਤੇ ਰੱਖ ਤੇ ਬੈੱਡ ਦੀ ਤੇ ਤੇ ਚੱਕ ਕੇ ਮੈਂ ਉਹਨਾਂ ਦੀ ਕੱਟ ਚ ਪਾਈ ਬੈਠੀ।
ਫਿਰ ਤੁਹਾਡੇ ਕੋਲ ਤਾਂ ਮੌਕਾ ਸੀ, ਫੜ ਕੇ ਬਾਂਹ ਘਰੋਂ ਬਾਹਰ ਕੱਢ ਦਿੰਦੀਆਂ।
ਆ ਹੈਗਾ ਇੱਕ ਤੇਰਾ ਭਰਾ ਹੈ,
ਮੌਕੇ ਤੇ ਤੂੰ ਵੀ ਘਰੇ ਨਹੀਂ ਖੜਦਾ।
ਉਹ ਮੈਂ ਤਾਂ ਕਿਸੇ ਮੁੰਡੇ ਨਾਲ ਕੰਮ ਗਿਆ ਸੀਗਾ ਬਾਜ਼ਾਰ 'ਚ, ਮੈਨੂੰ ਕੀ ਪਤਾ ਸੀ।
ਤੂੰ ਤਾਂ ਕੰਮ ਕੰਮ ਕਰਦਾ ਫਿਰਦਾ ਰਿਹਾ ਕਰ ਬਾਜ਼ਾਰ 'ਚ, ਲੋਕਾਂ ਦੀ ਬਗਾਰ ਕਰਦਾ। ਤੈਨੂੰ ਕੀ ਲੋੜ ਆ ਘਰੇ ਖੜਨ ਦੀ ਵੀ ਕੀ ਹੁੰਦਾ ਕੀ ਨਾ। ਸੰਗਾਰ ਲਿਆ ਕੇ ਤਾਂ ਬਹਾ ਤਾ ਉਹਨੂੰ, ਮਾੜਾ ਮਾੜਾ ਸਮਝਾ ਲਿਆ ਕਰ।
ਉਹ ਭਾਬੀ ਐਦੂ ਚੰਗਾ ਤੁਹਾਡੇ ਕੋਲੇ ਮੌਕਾ ਕੀ ਆਉਣਾ ਸੀਗਾ? ਤੁਹਾਡੇ ਕੋਲ ਤਾਂ ਮੌਕਾ ਸੀ ਉਹਨੂੰ ਘਰੋਂ ਕੱਢਣ ਦਾ, ਐਡਾ ਵੱਡਾ ਕੰਮ ਕਰਤਾ ਜੀ ਉਹਨੇ।
ਆਹੋ,
ਪਹਿਲਾਂ ਤਾਂ ਮੈਨੂੰ ਉਹਨੇ ਘਰੋਂ ਹੀ ਕਢਾਤਾ ਆਪਦੇ ਤੇ ਹੁਣ ਆ ਮੂੰਹ ਪਾਸ ਦੇਂਦੀ। ਮੇਰੇ ਸਹੁਰੇ ਕੀ ਕਹਿੰਦੇ, ਮੈਨੂੰ ਤਾਂ ਉਹਨਾਂ ਨੇ ਸਾਰੀ ਉਮਰ ਨਹੀਂ ਘਰੇ ਵੜਨ ਦੇਣਾ ਸੀਗਾ।
ਇਹਨਾਂ ਨੂੰ ਕਾਹਦੀ ਬੇਸ਼ਰਮੀ ਐ, ਕਿਉਂ ਇਹੋ ਜਿਹਾ ਮੱਥਾ ਮਾਰਦੀਆਂ? ਜਿਹੋ ਜੀ ਪੱਥਰ ਤੇ ਬੂੰਦ ਪਈ, ਜਿਹੋ ਜੀ ਨਾ ਪਈ, ਇਹਨਾਂ ਦੇ ਮੂਹਰੇ ਬੀਣ ਵਜਾਏ ਦਾ ਕੋਈ ਫਾਇਦਾ ਨਹੀਂ।
ਫਿਰ ਹੁਣ ਜੇ ਤੁਹਾਡਾ ਸਾਡੇ ਸਾਹਮਣੇ ਬੀਣ ਵਜਾਉਣ ਦਾ ਕੋਈ ਫਾਇਦਾ ਨਹੀਂ, ਫਿਰ ਮੇਰੇ ਆ ਕੇ ਸਰਾਣੇ ਕਾਹਤੋਂ ਬੈਠੀਆਂ ਦੋਨੇ ਜਾਣੀਆਂ?
ਤੇਰੇ ਸਰਾਣੇ ਤਾਂ ਬੈਠੀਆਂ ਆ ਕੇ ਵੀ ਭਾਈ ਤੂੰ ਸਹੇੜੀ ਆ ਉਹ, ਤੂੰ ਦੇਖ ਹੁਣ ਕੀ ਕਰਨਾ ਕੀ ਨਹੀਂ।
ਮੈਂ ਤਾਂ ਪਹਿਲਾਂ ਹੀ ਦਸ ਵਾਰੀ ਇਹ ਗੱਲ ਨਿਬੇੜਤੀ, ਰੋਜ਼-ਰੋਜ਼ ਉਹਨਾਂ ਗੱਲਾਂ ਦਾ ਕੀ ਫਾਇਦਾ ਹੈਗਾ? ਮੈਂ
ਰੋਜ਼ ਰੋਜ਼ ਨਾਲੇ ਹੋਰ।
ਤੂੰ ਕੱਢ ਦੇ ਨਾ ਹੁਣ, ਜਿਵੇਂ ਉਹਨੂੰ ਲੈ ਕੇ ਆਇਆ ਤੂੰ ਹੀ ਕੱਢ ਦੇ ਘਰੋਂ।
ਨਾ ਮੌਕੇ ਤਾਂ ਤੁਹਾਨੂੰ ਮਿਲਦੇ ਆ ਤੇ ਕੱਢਾਂ ਉਹਨੂੰ ਘਰੋਂ ਬਾਹਰ ਮੈਂ ਹੈ, ਇਹ ਕੀ ਗੱਲ ਬਣੀ?
ਜੇ ਘਰੋਂ ਨਹੀਂ ਨਾ ਕੱਢ ਸਕਦਾ ਤਾਂ ਕਮ ਸੇ ਕਮ ਸਾਡਾ ਸਾਥ ਹੀ ਦੇ ਦੇ, ਮਾੜਾ ਮੋਟਾ ਰਲ ਮਿਲ ਕੇ ਉਹਨੂੰ ਘਰੋਂ ਕੱਢ ਦਈਏ, ਕੋਈ ਸ਼ਾਂਤੀ ਮਿਲ ਜੇ ਘਰ 'ਚ।
ਸਹੀ ਗੱਲ ਆ ਬਾਈ, ਭਾਬੀ ਸਹੀ ਕਹਿ ਰਹੀ ਆ, ਤੂੰ ਹੀ ਸਾਡਾ ਸਾਥ ਦੇ ਦੇ, ਉਹ ਤਾਂ ਨਹੀਂ ਦਿੰਦਾ।
ਹਾਂ ਚਲੋ ਦੱਸੋ ਕੀ ਕਰਨਾ ਹੈਗਾ, ਮੈਂ ਤਾਂ ਹੁਣ ਕਰ ਦਿੰਨਾ ਹੈਗਾ।
ਅੱਗੇ ਮੈਂ ਤਾਂ ਹੁਣ ਕਰਦਾ, ਜਦੋਂ ਤੈਨੂੰ ਤਾਂ ਪਤਾ ਹੀ ਨਹੀਂ, ਦੁੱਧ ਚੁੰਗਦਾ ਬੱਚਾ ਦੇਖਦਾ ਸੀ ਕਿੰਨਾ ਭੋਲਾ ਬਣਦਾ।
ਕਰਨਾ ਕੀ ਆ, ਘਰੋਂ ਕੱਢ ਦੇ ਉਹਨੂੰ ਬਾਂਹ ਫੜ ਕੇ, ਅੱਜ ਤਾਂ ਮੌਕਾ ਗਾ।
ਸਾਰੇ ਸਿਆਪੇ ਇਹਦੇ ਪਾਏ ਹੋਏ ਨੇਗੇ।
ਤੁਸੀਂ ਨਾਲ ਚੱਲੋ ਮੇਰੇ, ਗਹਿਣੇ ਤੁਹਾਡੇ ਚੱਕੇ ਨੇ, ਮੇਰੇ ਨਹੀਂ ਚੱਕੇ ਹੈਗੇ।
ਲਿਆਂਦੀ ਤਾਂ ਤਾਈ ਐ ਸਗਾਤ ਇਹ, ਕੋਈ ਮੈਂ ਨਹੀਂ ਸੀ ਹੜ ਕੇ ਲਈ ਸਗਾਤ ਇਹ।
ਨਾਲੇ ਇੱਕ ਗੱਲ ਹੋਰ, ਮੈਨੂੰ ਨਹੀਂ ਲੱਗਦਾ ਵੀ ਉਹਨੇ ਕੋਈ ਲੁਕੋਏ ਲੁਕੋਏ ਹੋਣਗੇ, ਤੁਹਾਡੇ ਕੋਈ ਚਾਲ ਹੋਊ ਨਾਲੇ ਕੋਈ ਇਹੋ ਜਿਹੀ।
ਆਹ ਦੇਖ ਲੈ, ਆਹ ਦੇਖ ਲੈ, ਮਿੰਟ 'ਚ ਦੀ ਪਲਟ ਗਿਆ।
ਹੱਦ ਕਰਦਾ ਤੂੰ ਵੀ ਸਾਨੂੰ ਹੀ ਕਹਿਣ ਲੱਗ ਜਾ।
ਉਹ ਇੰਨਾ ਕੁ ਤਾਂ ਭਾਬੀ ਮੈਨੂੰ ਪਤਾ ਹੈਗਾ, ਉਹਦੇ ਨਾਲ ਰਿਹਾ ਮੈਂ ਵੀ ਉਹਦੇ ਨਾਲ ਦੋ ਸਾਲ ਹੈਗਾ, ਮੈਨੂੰ ਪਤਾ ਹੈਗਾ ਵੀ ਉਹ ਇਹੋ ਜਿਹਾ ਕੰਮ ਨਹੀਂ ਕਰਦੀ। ਉਹਦੇ ਕੋਲ ਤਾਂ ਆਪਦੇ ਕੋਲ ਕਿਹੜੀ ਚੀਜ਼ ਦੀ ਘਾਟ ਸੀ?
ਸ਼ਾਬਾਸ਼ ਏ।
ਸਾਡੇ ਅਸੀਂ ਕਰ ਸਕਦੇ ਹਾਂ ਫਿਰ, ਤੈਨੂੰ ਸਾਡੇ ਤੇ ਯਕੀਨ ਹੀ ਨਹੀਂ ਹੈਗਾ।
ਹਾਂ
ਉਹ ਮੈਨੂੰ ਪਤਾ ਤੁਸੀਂ ਨਹੀਂ ਕਰ ਸਕਦੇ, ਪਰ ਮੈਂ ਤਾਂ ਇਹ ਕਹਿ ਰਿਹਾ ਹੈਗਾ ਵੀ ਤੁਸੀਂ ਜੇ ਇਹੋ ਜਿਹੀ ਕੋਈ ਸਕੀਮ ਲੜਾਉਣੀ ਹੁੰਦੀ ਹੈ ਤਾਂ ਚੱਜ ਦੀ ਤਾਂ ਲੜਾ ਲਿਆ ਕਰੋ ਘੱਟੋ ਘੱਟ।
ਆਹੋ, ਅਸੀਂ ਸਕੀਮਾਂ ਲੜਾਉਣੇ ਆ। ਜਾ ਵੇ ਪਰੇ, ਫਿੱਟੇ ਲਾਹਨਤ ਤੇਰੇ। ਚੱਲ ਨੀ ਖੜੀ ਹੋਏ ਦੇ ਮੂਹਰੇ ਕੀ ਬੀਨ ਵਜਾਉਣੀ ਆ, ਖੜੀ ਹੋ। ਇਹ ਤਾਂ ਆਪ ਨਾਲ ਮਿਲਿਆ ਹੋਇਆ ਉਹਦੇ।
ਉਹਦੇ ਨਾਲ ਗੱਲ ਕਰ ਲੈ ਜਾ ਕੇ।
ਕੋਈ ਨਾ, ਕਰ ਲੈਣਾ ਮੈਂ ਆਪੇ ਜਾ ਕੇ ਗੱਲ।
ਆਹੋ ਕਰ ਲੈਣਾ ਗੱਲ ਨਾਲੇ ਹੋਰ। ਮੈਨੂੰ ਤਾਂ ਲੱਗਦਾ ਦੋਨਾਂ ਦੀ ਇੱਕ ਗੱਲ ਹੋਣੀ ਐ।
ਮੇਰੀ ਗੱਲ ਸੁਣ ਭਾਬੀ, ਆਪਾਂ ਇਹਨੂੰ ਦੱਸਿਆ ਕਿਉਂ ਨਹੀਂ ਹੈਗਾ ਫਿਰ? ਇਹਨੂੰ ਤਾਂ ਆਪਾਂ ਦੱਸ ਹੀ ਸਕਦੇ ਹਾਂ ਸੀ।
ਤੇ ਕਿ ਜਦ ਰੌਲਾ ਪੈਂਦਾ ਸੀ ਇਹ ਨਹੀਂ ਆ ਸਕਦਾ ਸੀ, ਹੁਣ ਕੱਲੇ ਕੱਲੇ ਨੂੰ ਦੱਸੂਗੀ ਮੈਂ ਵੀ ਭਾਈ ਕੀ ਹੋਈ ਜਾਂਦਾ ਹੈ।
ਇਹ ਘਰੇ ਹੀ ਨਹੀਂ ਹੈਗਾ ਸੀਗਾ, ਇਹ ਘਰੇ ਨਹੀਂ। ਉਹ ਸਕੀਮ ਬਾਰੇ ਕਹਿਣੀ ਆ, ਜਿਹੜੀ ਸਕੀਮ ਆਪਾਂ ਲਾਈ ਸੀ।
ਬਸ ਨੀ ਬਸ, ਹੁਣ ਚੁੱਪ ਕਰ ਜਾ, ਕੰਧਾਂ ਦੇ ਵੀ ਕੰਨ ਹੁੰਦੇ ਨੇਗੇ।
ਚਲ ਆ ਜਾ।
ਤੂੰ ਇਹਦੇ ਕੋਲੇ ਕਿਉਂ ਐਵੇਂ ਸੱਚੀ ਜਿਹੀ ਹੁੰਦੀ ਐ? ਕਰ ਪਰੇ, ਦੇਖ ਜਾ ਕੇ ਕੀ ਕਰਦਾ ਹੈਗਾ।
ਮੇਰੀ ਗੱਲ ਸੁਣ, ਹੁਣ ਤੂੰ ਇੱਥੇ ਚੋਰੀਆਂ ਤੇ ਵੀ ਉਤਰ ਆਈ?
ਨਹੀਂ ਜੀ, ਮੈਂ ਕੋਈ ਚੋਰੀ ਨਹੀਂ ਕਰੀ ਹੈਗੀ ਗੀ।
ਤੂੰ ਕਾਹਨੂੰ ਕਰੀਏ ਚੋਰੀ? ਭਾਬੀ ਵਰਗਿਆਂ ਦਾ ਐਵੇਂ ਹੀ ਕਹਿੰਦੀਆਂ ਹੋਣਗੀਆਂ ਤੇਰੀ।
ਇਹ ਤਾਂ ਉਹਨਾਂ ਦਾ ਪਲੈਨਿੰਗ ਸੀਗਾ ਮੈਨੂੰ ਫਸਾਉਣ ਦਾ, ਮੈਂ ਕੋਈ ਚੋਰੀ ਨਹੀਂ ਕੀਤੀ ਹੈਗੀ।
ਆਹੋ, ਉਹਨਾਂ ਦੀ ਪਲੈਨਿੰਗ ਸੀ, ਆਹੀ ਕੰਮ ਰਹਿ ਗਿਆ ਉਹਨਾਂ ਕੋਲ ਤਾਂ ਵੀ ਤੇਰੇ ਖਾਤਰ ਪਲੈਨਿੰਗਾਂ ਬਣਾਉਣ ਉਹ।
ਉਹ ਮੈਨੂੰ ਇਸ ਘਰ ਚੋਂ ਕੱਢਣਾ ਚਾਹੁੰਦੀਆਂ ਨੇਗੀਆਂ, ਤਾਂ ਕਰਕੇ ਉਹ ਚਾਲਾਂ ਚੱਲਦੀਆਂ, ਮੈਂ ਕੋਈ ਚੋਰੀ ਨਹੀਂ ਕੀਤੀ ਹੈਗੀ।
ਇਹਦਾ ਮਤਲਬ ਉਹ ਝੂਠੀਆਂ ਨੇ, ਤੂੰ ਸੱਚੀ ਆ ਗਈ ਇੱਥੇ।
ਹਾਂਜੀ, ਮੈਂ ਸੱਚੀ ਹੈਗੀ।
ਹਾਂ, ਤੂੰ ਸੱਚੀ ਹੈਗੀ। ਐਂ ਤਾਂ ਦੱਸ ਦੇ, ਆਹ ਵੀਹ ਪੰਜਾਹ ਹਜ਼ਾਰ ਦੇ ਸੋਨੇ ਨਾਲ ਤੇਰਾ ਬਣ ਕੀ ਜਾਊਗਾ?
ਨਹੀਂ ਜੀ, ਜੇ ਮੈਨੂੰ ਪੈਸਿਆਂ ਦੀ ਭੁੱਖ ਹੁੰਦੀ ਤਾਂ ਮੈਂ ਤੁਹਾਡੇ ਅੱਗੇ ਪਹਿਲਾਂ ਪੈਸਿਆਂ ਦੀ ਡਿਮਾਂਡ ਰੱਖਦੀ, ਮੈਨੂੰ ਇੱਥੇ ਬੇਇੱਜ਼ਤੀ ਕਰਵਾਉਣ ਦੀ ਕੀ ਲੋੜ ਸੀਗੀ?
ਜੇ ਬੇਇੱਜ਼ਤੀ ਨਹੀਂ ਕਰਵਾਉਣ ਦੀ ਲੋੜ ਸੀ ਤਾਂ ਸੋਨਾ ਚੱਕਿਆ ਕਾਹਦੇ ਵਾਸਤੇ ਹੈ?
ਮੈਂ ਨਹੀਂ ਚੱਕਿਆ, ਮੈਂ ਕੀ ਕਰਾਂ ਇਹ ਜਿਹੜਾ ਤੁਹਾਨੂੰ ਮੇਰੀਆਂ ਗੱਲਾਂ ਤੇ ਯਕੀਨ ਆ ਜੇ।
ਉੱਪਰੋਂ ਬਾਈ ਨੂੰ ਆਪਦੇ ਨਾਲ ਲਾ ਰੱਖਿਆ ਨਾ, ਉਹ ਤੇਰੀਆਂ ਗੱਲਾਂ 'ਚ ਹਾਮੀਆਂ ਭਰਦਾ ਹੈਗਾ। ਘਰ 'ਚ ਕਲੇਸ਼ ਹੀ ਪਾਉਣਾ ਤੂੰ, ਹੋਰ ਕੀਤਾ ਵੀ ਕੀ ਹੈ ਜਿੱਦੇ ਦੀਆਂ ਆਈਆਂ ਹੈਗੀ ਇੱਥੇ? ਸਾਰਾ ਘਰ ਬਰਬਾਦ ਕਰਕੇ ਧਰਤਾ, ਹੁਣ ਆਹ ਚੋਰੀਆਂ ਤੇ ਉਤਰ ਆਈ ਐ।
ਨਹੀਂ ਜੀ, ਮੈਂ ਤੁਹਾਨੂੰ ਕਿਵੇਂ ਸਮਝਾਵਾਂ ਸੋਨੀ ਦੀਦੀ,
ਮੈਨੂੰ ਸਮਝਾਉਣ ਦੀ ਲੋੜ ਨਹੀਂ ਹੈਗੀ, ਬੰਦਿਆਂ ਵਾਂਗੂ ਗੱਲ ਸੁਣ ਲੈ, ਮੇਰੇ ਘਰੋਂ ਨਿਕਲ ਜਾ ਹੁਣੀ ਇੱਥੋਂ। ਚੱਲ ਉੱਠ ਇੱਥੋਂ, ਨਿਕਲ, ਹੁਣ ਕਰਾਉਣਾ ਤੈਨੂੰ ਚੋਰੀਆਂ ਮੈਂ।
ਪ੍ਰਗਟ ਇਹ ਕੀ ਬਦਤਮੀਜ਼ੀ ਆ, ਮੈਂ ਘਰ ਛੱਡ ਕੇ ਕਿੱਥੇ ਜਾਊਂਗੀ?
ਚੱਲ ਜਾ ਮੇਰੇ ਘਰੋਂ, ਮੈਨੂੰ ਇੱਥੇ ਰੱਖਣ ਦੀ ਲੋੜ ਨਹੀਂ ਹੈਗੀ ਤੈਨੂੰ।
ਓਏ ਆ ਕੀ ਕਰੀ ਜਾਂਦਾ?
ਕਰਨਾ ਕੀ ਆ ਬਈ, ਜਿਹੜਾ ਕੁਛ ਮੈਂ ਕਰ ਰਿਹਾ ਨਾ, ਮੇਰੇ ਤੋਂ ਪਹਿਲਾਂ ਤੈਨੂੰ ਕਰਨਾ ਚਾਹੀਦਾ ਸੀ। ਹੁਣ ਤੱਕ ਤੈਨੂੰ ਘਰੋਂ ਕੱਢ ਦੇਣਾ ਚਾਹੀਦਾ ਸੀ।
ਪਰ ਤੂੰ ਕਿਉਂ ਉਹਨੂੰ ਕੱਢ ਰਿਹਾ?
ਤੈਨੂੰ ਕਿਹੜਾ ਬਈ ਕਿਸੇ ਗੱਲ ਦਾ ਪਤਾ ਨਹੀਂਗਾ? ਸਿਉਣਾ ਹੀ ਚੱਕਿਆ ਨੇ ਭੈਣ ਦਾ, ਉੱਪਰੋਂ ਤੂੰ ਇਹਦਾ ਸਾਥ ਦਿੰਨਾ ਅਜੇ। ਕਿੱਥੇ ਤਾਂ ਤੈਨੂੰ ਭਾਬੀ ਵਰਗਿਆਂ ਦੇ ਨਾਲ ਖੜਨਾ ਚਾਹੀਦਾ ਸੀ, ਹੁਣ ਹੁਣ ਤਾਂ ਉਹਦੇ ਅੱਖੀ ਵੇਖ ਲਿਆ ਤੂੰ।
ਉਹ ਗੱਲ ਸੁਣ ਓਏ, ਜਿਹੜੀ ਕੁੜੀ ਤੇਰੇ ਪਿੱਛੇ ਸਾਰਾ ਕੁਝ ਛੱਡ ਕੇ ਆ ਗਈ, ਉਹ ਤੇਰੇ ਆ ਵੀਹ ਤੀਹ ਹਜ਼ਾਰ ਰੁਪਏ ਦਾ ਸੋਨਾ ਲੁਕਾਊਗੀ? ਤੇ ਇਹਨੂੰ ਘਰੋਂ ਕੁਛ ਆਉਂਦਾ ਨਹੀਂ? ਜ਼ਮੀਨ ਆਉਂਦੀ ਹੈ ਕੱਲੀ ਕਹਿ ਰਹੀ ਅਗਲੀ। ਇਹਦੇ ਕਿਹੜਾ ਕੋਈ ਭਰਾ ਸੀਗਾ? ਉੱਥੋਂ ਵਾਲੀ ਜ਼ਮੀਨ ਅਗਲੀ ਨੂੰ ਇਹਨੂੰ ਆਉਂਦੀ ਹੈ। ਇਹ ਵੀ ਘਰੋਂ ਮਾੜੀ ਨਹੀਂ ਹੈਗੀ ਜਿਹੜਾ ਤੁਹਾਡਾ ਵੀਹ ਤੀਹ ਹਜ਼ਾਰ ਰੁਪਏ ਦਾ ਸੋਨਾ ਲੁਕਾਊਗੀ।
ਮੰਨਦਾ ਬਈ ਇਹਨੂੰ ਆਉਂਦੀ ਹੋਊਗੀ ਜ਼ਮੀਨ, ਪਰ ਜਿਹੜੇ ਹਿਸਾਬ ਨਾਲ ਇਹ ਆਪਦਾ ਘਰ-ਬਾਰ ਛੱਡ ਕੇ ਆਈ ਹੈ ਨਾ, ਮੈਨੂੰ ਨਹੀਂ ਲੱਗਦਾ ਤੁਹਾਨੂੰ ਧੇਲਾ ਵੀ ਦੇਣਗੇ ਇਹਦੇ ਘਰ ਦੇ।
ਉਹ ਪਤੰਦਰਾ, ਛੱਡ ਕੇ ਕਿਹਦੀ ਖਾਤਰ ਆਈ ਹੈ? ਤੇਰੀ ਖਾਤਰ ਹੀ ਆਈ ਹੈ ਨਾ।
ਮੈਂ ਤਾਂ ਕਿਹਾ ਨਹੀਂ ਸੀ ਬਈ ਵੀ ਮੇਰੀ ਖਾਤਰ ਛੱਡ ਕੇ ਆਵੇ, ਆਪਦੀ ਮਰਜ਼ੀ ਨਾਲ ਛੱਡ ਕੇ ਆਈ ਹੈ, ਕੋਈ ਸੱਦਾ ਪੱਤਰ ਨਹੀਂ ਭੇਜਿਆ ਸੀ ਇਹਨੂੰ।
ਆਹ ਗੱਲਾਂ ਕਹਿੰਦਾ ਨਾ ਤੂੰ, ਬੜਾ ਚੰਗਾ ਨਹੀਂ ਲੱਗਦਾ।
ਯਾਦ ਕਰ ਉਹ ਵੇਲਾ ਜਦੋਂ ਤੂੰ ਇਹਨਾਂ ਵਿਆਹ ਕਰਾਇਆ ਸੀਗਾ ਤੇ ਅੱਜ ਇਹਨੂੰ ਭੁੱਲੀ ਜਾਂਦਾ ਤੇ ਤੂੰ ਤਾਂ ਲਾਈ ਜਾਂਦਾ।
ਉਹ ਵੇਲਾ ਬਈ ਮੈਨੂੰ ਯਾਦ ਕਰਨ ਦੀ ਲੋੜ ਨਹੀਂ ਹੈਗੀ, ਉਹ ਵੇਲਾ ਤਾਂ ਮੈਨੂੰ ਪਛਤਾਉਣ ਦੀ ਲੋੜ ਹੈ ਵੀ ਜਿਹੜੇ ਵੇਲੇ ਮੈਂ ਇਹਦੇ ਨਾਲ ਵਿਆਹ ਕਰਵਾਇਆ ਸੀ। ਤੇ ਨਾਲੇ ਮੇਰੀ ਗੱਲ ਇੱਕ ਹੋਰ ਸੁਣ ਲੈ, ਅੱਜ ਦਾ ਤੂੰ ਇਹਦਾ ਸਾਥ ਦੇਈ ਜਾਂਦਾ, ਜਦੋਂ ਇਹੀ ਇਸ ਘਰ ਦੇ ਵਿੱਚੋਂ ਕੋਈ ਚੀਜ਼ ਚੱਕ ਕੇ ਲੈ ਗਈ ਨਾ, ਤੂੰ ਮਗਰੋਂ ਝਾਕੇਗਾ ਵੀ ਮੈਂ ਉਹਦਾ ਸਾਥ ਕਿਉਂ ਦਿੱਤਾ।
ਤੂੰ ਤਾਂ ਨਾ ਲੱਗ ਕੇ ਤੇਰੀ ਭਰਜਾਈ ਹੋਰੀਆਂ ਮਗਰ ਇਹ ਤੇ ਤੂੰ ਤਾਂ ਲਾਉਣ ਲੱਗ ਗਿਆ। ਉਹ ਕੰਜਰਾ ਨਹੀਂ ਕੀਤੀ ਇਹਨੇ ਚੋਰੀ, ਇਹੋ ਜੀ ਲੱਗਦੀ ਹੈ ਤੈਨੂੰ ਇਹ?
ਆਹੋ ਬਈ, ਤੈਨੂੰ ਤਾਂ ਆਪੇ ਹੀ ਯਕੀਨ ਆਉਣਾ ਗਿਆ ਤੇ ਕੀ ਪਤਾ ਤੇਰਾ ਇਹਦੇ ਨਾਲ ਕੀ ਰਿਸ਼ਤਾ ਹੋਊ ਇਹ ਜਿਹਾ।
ਸ਼ਰਮ ਮੰਨ, ਮੇਰੀਆਂ ਭੈਣਾਂ ਵਰਗੀ ਐ ਇਹ।
ਬਾਈ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੈਂ ਇਹ ਘਰ ਛੱਡ ਕੇ ਵਗ ਜਾਂਦੀ ਹਾਂ, ਤੁਹਾਡੇ ਕਹਿਣ ਤੇ ਰੁਕੀ ਆ ਮੈਂ।
ਉਹ ਕੋਈ ਨਾ ਕੁੜੀਏ, ਤੂੰ ਟੈਨਸ਼ਨ ਨਾ ਲੈ, ਤੂੰ ਅੰਦਰ ਜਾ। ਵਾਹ ਓਏ ਪਤੰਦਰਾ, ਪਹਿਲਾਂ ਲੋਕਾਂ ਦੀਆਂ ਕੁੜੀਆਂ ਨਾਲ ਵਿਆਹ ਕਰਾ ਲਓ, ਬਾਅਦ ਚ ਉਹਨਾਂ ਨੂੰ ਛੱਡ ਦੋ ਤੇ ਤੂੰ ਤਾਂ ਲਾ ਦੋ।